ਦੇ ਵਿੱਚ। ਤੇ ਜਿਵੇਂ ਪਿਛਲੇ ਵਲੌਗ 'ਚ ਤੁਸੀਂ ਵੇਖਿਆ ਵੀ ਆਪਾਂ ਟਰੈਕਟਰ ਖਰੀਦ ਲਿਆ ਸੀ, ਤੇ ਅੱਜ ਆਪਾਂ ਟਰੈਕਟਰ ਲੈਣ ਚੱਲੇ।
ਵੱਡੇ ਹਾਈਵੇ ਤੇ ਚੜ੍ਹਾ ਲਿਆ
ਤੇ ਆਹ ਸਮਾਨ ਆਪਾਂ ਲੈ ਕੇ ਆਂਦਾ ਮਸ਼ੀਨ ਵਾਸਤੇ, ਇਹਦੀ ਖੋਲਾ ਕੱਸੀ ਵਾਸਤੇ। ਅਜੇ ਵਿੱਚ ਜਿਹੜੀ ਰਿਪੇਅਰ ਹੋਣੀ ਉਹ ਵੱਖਰੀ।
ਮੁੰਡਾ ਸੰਧੂਆਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਜਿਵੇਂ ਪਿਛਲੇ ਵਲੌਗ 'ਚ ਤੁਸੀਂ ਵੇਖਿਆ ਵੀ ਆਪਾਂ ਟਰੈਕਟਰ ਖਰੀਦ ਲਿਆ ਸੀ, ਤੇ ਅੱਜ ਆਪਾਂ ਟਰੈਕਟਰ ਲੈਣ ਚੱਲੇ। ਮੈਂ, ਅਰਸ਼, ਗੁਰਮਾ, ਚਾਚਾ ਤੇ ਫੁੱਫੜ। ਤੇ ਹੁਣ ਲੱਗੇ ਆਂ ਤੁਰਨ, ਮਿਲਦੇ ਆਂ ਅੱਗੇ। ਗੁਰਮਾ ਹੁਣੀ ਬਹਿ ਗਏ ਗੱਡੀ, ਚਾਚਾ ਹੁਣੀ ਅੱਜ ਕਰਨ ਲੱਗੇ ਡਰਾਈਵ। ਅਰਸ਼ ਨੇ ਬੰਨ੍ਹ ਲਿਆ ਮੂੰਹ ਤੇ ਹੁਣ ਆਪਾਂ ਲੱਗੇ ਆਂ ਤੁਰਨ। ਤੇ ਇਹ ਮੁੰਡੇ ਬਹਿ ਗਏ ਗੱਡੀ 'ਚ।
ਦੋਵੇਂ ਛੱਡ ਲਾ ਥੱਲੇ, ਉਹ ਉਤਲਾ ਵੀ ਹੇਠਲਾ।
ਤੇਲ ਪਵਾਉਣ ਲੱਗੇ ਆਂ। ਪਿੰਡ ਲੰਘ ਆਏ ਆਂ ਤੇ ਹੁਣ ਆ ਗਏ ਆਪਾਂ ਕੋਟ ਈਸੇ ਖਾਂ। ਤੇ ਫੋਨ ਵੱਜੀ ਜਾ ਰਹੇ ਨੇ। ਹਾਰਨ ਆਹ ਹੀ ਆਪਾਂ ਪਿਛਲੇ ਵਲੌਗ 'ਚ ਵੀ ਇੱਥੇ ਕੁ ਮਾਰਿਆ ਸੀ, ਤੇ ਇਸ ਵਲੌਗ 'ਚ ਵੀ ਮਾਰਤੇ ਦੋ ਤਿੰਨ।
ਮਿਲਦੇ ਭਾਈ ਤੁਹਾਨੂੰ ਅੱਗੇ ਜਾ ਕੇ।
ਮਿਲਦੇ ਆਂ ਆਪਾਂ ਹੁਣ ਟਰੈਕਟਰ ਕੋਲ ਪਹੁੰਚ ਕੇ।
ਕਿਵੇਂ ਕਿਵੇਂ? ਹਾਂ, ਇਸ ਤਰ੍ਹਾਂ।
ਮੋਗੇ ਪਹੁੰਚੇ ਤੇ ਮੀਂਹ ਆ ਗਿਆ ਅੱਗੋਂ। ਹੁਣ ਥੋੜ੍ਹੇ ਥੋੜ੍ਹੇ ਗਿੱਲੇ ਹੁੰਦੇ ਜਾਵਾਂਗੇ ਸਾਰੇ ਰਾਹ। ਵਲਕਨ ਵਾਲੇ ਪਹੁੰਚ ਗਏ ਜੀ ਟਰੈਕਟਰ ਵਾਲੇ ਘਰੇ। ਆ ਵੇਖੋ ਮੂੰਹ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਜੀ?
ਮੈਂ ਠੀਕ ਹੈ ਜੀ, ਠੀਕ ਹੈ।
ਆਓ ਖੜਾ।
ਠੀਕ ਹੈ। ਬੈਂਕ ਵਾਲੇ ਨੇ ਜੀ।
ਸੀਗੇ, ਇੰਨੀ ਵਾਟੋਂ ਆਏ ਸੀਗੇ ਤੇ ਮੈਂ ਉਦੋਂ ਉਹ ਆ ਗਏ, ਉਦੋਂ ਆ ਗਏ। ਉਦੋਂ ਮੁੜ ਕੇ ਨਾ ਅਜੇ ਤੁਸੀਂ ਭੱਜੀ ਨਹੀਂ ਪਹੁੰਚੇ ਹੋਣੇ ਤੇ ਜਗਰਾਵਾਂ ਵਾਲੀ ਪਾਰਟੀ ਆ ਗਈ।
ਹਾਂ, ਤੁਹਾਨੂੰ ਫੋਨ ਆਉਂਦੇ ਪਏ।
ਆਉਂਦੇ ਸੀ ਨਾ?
ਹਾਂ, ਆਉਂਦੇ।
ਆਉਂਦੇ ਸੀ ਨਾ, ਤੇ ਜਗਰਾਵਾਂ ਵਾਲੇ ਆ ਗਏ। ਉਹ ਦੋਵੇਂ, ਤੁਸੀਂ ਦੋਵੇਂ ਭਾਈ ਉੱਠ ਗਏ, ਭੱਲਾਂ ਵਾਲੇ ਵੀ ਉੱਠ ਗਏ ਤੇ ਉਹ ਵੀ ਉੱਠ ਗਏ, ਤੁਸੀਂ ਵੀ ਉੱਠ ਗਏ ਤੇ ਉਹ ਆ ਗਏ। ਫਿਰ ਮੈਂ ਉਹਨਾਂ ਨੂੰ, ਉਹਨਾਂ ਨੇ ਟਰੈਕਟਰ ਨਾ ਇੱਥੇ ਉੱਥੇ ਬਾਹਰ ਖੜਾ ਸੀ ਨਾ।
ਹਾਂਜੀ, ਹਾਂਜੀ, ਉੱਥੇ ਖੜਾ ਹੈ।
ਤੇ ਉਹਨਾਂ ਨੇ ਚਲਾ ਕੇ ਵੇਖਿਆ ਬਾਹਰ ਕੇ। ਚਲਾ ਕੇ ਵੇਖਿਆ, ਮਿੱਟੀ ਚਾਬੀ ਛੱਡੀ ਸੀ ਮੇਰੀ ਤਾਂ, ਮੈਂ ਚਾਬੀ ਕੱਢ ਲੈਂਦਾ ਹੁੰਦਾ ਸੀ। ਉਹਨਾਂ ਨੇ ਹਟਾ ਕੇ ਮਿੱਟੀ ਦਾ ਚਲਾ ਕੇ ਵੇਖਿਆ। ਮੈਨੂੰ ਕਹਿੰਦੇ, ਯਾਰ ਕਿੰਨੇ ਦਾ ਦਿੱਤਾ? ਮੈਂ ਕਿਹਾ, ਬਈ ਸੌਦਾ ਹੋ ਗਿਆ, ਹੁਣ ਤਾਂ ਕਿੰਨੇ ਦਾ ਵੀ ਹੋ ਗਿਆ। ਹੁਣ ਨਹੀਂ ਮੈਂ ਹੁਣ ਦੱਸਣਾ ਵੀ ਕਿੰਨੇ ਦਾ। ਹਾਂ, ਕਹਿੰਦੇ, ਯਾਰ ਤੂੰ ਸਾਨੂੰ ਨਹੀਂ ਕਿੰਨੇ ਦਾ ਦੱਸ। ਮੈਂ ਐਵੇਂ ਨਿਕਲਾ ਵਾਲਾ ਸੀ, ਉਹ ਪਹਿਲਾਂ ਆ ਗਏ, ਉਹ ਲੈ ਗਏ।
ਸਹੀ ਗੱਲ ਹੈ।
ਕਹਿੰਦੇ ਸਾਡੀ ਕਿਸਮਤ ਵਿੱਚ ਹੈ ਨਹੀਂ, ਹੁਣ ਉਹਨਾਂ ਨੇ। ਤੇ ਜੇ ਉਹ ਜਦੋਂ ਬੋਲਦਾ ਤੇ ਮੈਂ ਉਹਦੇ ਨੇੜੇ ਨਹੀਂ ਹੋਇਆ ਫਿਰ ਉਹ ਗੱਲ ਨਹੀਂ ਹੋਈ।
ਚਾਹ ਆ ਗਈ।
ਹੈਂ? ਮੈਂ ਆਪ ਇੱਜ਼ਤ ਕਰਦੇ ਆ, ਕਰਾਉਂਦੇ ਆ, ਆਪਾਂ ਦਾੜ੍ਹੀ
ਸਹੀ ਗੱਲ ਹੈ, ਸਹੀ।
ਤੇ ਮੈਂ ਹੁਣ ਸਾਰੇ ਦੀ ਇੱਜ਼ਤ ਕੀਤੀ।
ਨਹੀਂ, ਨਹੀਂ, ਸਹੀ ਗੱਲ ਹੈ।
ਹਾਂ।
ਅਸੀਂ ਤਾਂ ਘਰੇ ਜਾ ਕੇ ਵੀ ਗੱਲ ਕੀਤੀ, ਮੈਂ ਬਾਈ ਨੇ ਸਾਡਾ ਮਾਣ ਤਾਣ ਕੀਤਾ। ਹਾਂ। ਇਹ ਤਾਂ ਗਾਹਕ ਉਹਦੇ ਪਹਿਲਾਂ ਵੀ ਲੱਗੇ ਸੀ, ਫਿਰ ਵੀ ਉਹਨੇ ਸਾਨੂੰ ਮੌਕਾ ਦਿੱਤਾ ਵੀ ਜੇ ਤੁਸੀਂ ਛੱਡ ਕੇ ਤੇ ਮੈਂ ਉਹਨਾਂ ਨੂੰ ਲਵਾਂਗਾ, ਜੇ ਪਹਿਲ ਤੁਹਾਡੀ ਹੁਣ।
ਮੈਂ ਕਦੇ ਮੈਂ ਹਿਲਦਾ ਨਹੀਂ ਵੀ ਜੇ ਇਹ ਕਹਿਣ ਤੇ ਕਰਨ ਤੇ ਜੇ ਇਹਨਾਂ ਨੇ ਜਾਣਾ ਤੇ ਜਾਣ, ਜੇ ਨਹੀਂ ਹਾਂ।
ਤੁਸੀਂ ਸਵੇਰੇ ਫੋਨ ਕੀਤਾ ਨਾ? ਫੋਨ ਚੱਕਿਆ ਮੰਮੀ ਹੋਰਾਂ।
ਹਾਂ, ਹਾਂ, ਹਾਂ।
ਉਹ ਕਹਿੰਦੇ ਬਾਈ ਫੋਨ, ਮੈਂ ਕਹਿੰਦੇ ਪਹਿਲਾ ਬੰਦਾ ਵੇਖ ਲਓ ਕਿਤੇ ਫੋਨ ਮਗਰ ਕਰਨ ਡਿਆ, ਕਦੋਂ ਪਾਉਣਾ ਟਰੈਕਟਰ ਲੈਣ, ਨਹੀਂ ਤਾਂ ਅਗਲਾ ਦਾ ਕੋਈ ਨਹੀਂ ਸੌਦਾ ਹੋਇਆ, ਆਪੇ ਆ ਜਾਣਗੇ, ਸਾਨੂੰ ਕੀ ਲੱਗੇ।
ਆਹੋ, ਤੇ ਮੈਂ ਫੋਨ ਆ ਕੇ
ਬਾਕੀ ਬਾਈ ਯਾਰ ਇਹਨਾਂ ਦਾ ਪਤਾ ਕੀ ਹੈ, ਪੰਜ ਭਰਾ ਹੈ। ਮੇਰੀ ਇਹਨਾਂ ਨਾਲ ਯਾਰ ਅਸੀਂ ਇਕੱਠੇ ਪੜ੍ਹਦੇ ਰਹੇ।
ਤੁਰਨ ਲੱਗੇ, ਲੱਗਾ ਈ ਮਾਰਨ ਸਲਫ ਮੁੰਡਾ ਕਹਿੰਦੇ। ਟਰੈਕਟਰ ਤਾਂ ਬਹੁਤ ਵਧੀਆ ਤੋਰ ਮਾਰ।
ਅਰਸੂ ਤੇ ਮੈਂ ਇੱਕ ਵਾਰੀ ਟਰੈਕਟਰ ਤੇ ਹੋਣ ਲੱਗੇ। ਗੁਰਮੁਖ ਨੇ ਲੈਣਾ ਵਾ ਮੋਗਿਓਂ ਸਮਾਨ ਮਸ਼ੀਨ ਦਾ, ਖੋਲ ਕੱਸ ਵਾਲਾ ਸਾਰਾ। ਇਹ ਚੱਲਿਆ ਉੱਥੇ ਤੇ ਅਸੀਂ ਟਰੈਕਟਰ ਲੱਗੇ ਤੋਰਨ ਕਰਾਂ। ਵਲੌਗ 'ਚ ਨਹੀਂ ਇਹ ਚੀਜ਼ਾਂ ਵਿਖਾਈ ਦੀਆਂ ਹੁੰਦੀਆਂ। ਤੇ ਹੁਣ ਆਵਾਂ ਲੱਗੇ ਤੁਰਨ। ਚੱਲ। ਅਰਸੂ ਨੇ ਲਾ ਕੇ ਕੰਨਾਂ ਨੂੰ ਹੱਥ ਕਿਤੇ ਤੋਰਤਾ 855। ਤੇ ਤਲਵੰਡੀ ਜਾ ਕੇ ਰੁਕਦੇ ਆ, ਫਿਰ ਦਿਖਾਉਣੇ ਆ। 2000 ਚੱਕਰ ਤੇ ਜਾਂਦਾ ਤੇ ਚਾਚੇ ਹੁਣੀ ਮਗਰ ਮਗਰ ਆਉਣ ਡਏ। ਮੁੜ ਕੇ ਗੋਡੇ ਨਾਲ ਲਾਈ ਹੋਈ ਆ ਜਾਂਦੇ ਕਿਤੇ। ਵਿੱਚ ਗੁਰਮਾ ਵਲੌਗ ਸ਼ੂਟ ਕਰਦਾ ਆ। ਵੱਡੇ ਹਾਈਵੇ ਤੇ ਚੜਾ ਲਿਆ ਤੇ ਹੁਣ ਆਪਾਂ ਪੁਲ ਲੱਗੇ ਆ ਚੜ੍ਹਨ। ਅਗਲੇ ਟਾਇਰਾਂ 'ਚ ਹਵਾ ਜ਼ਿਆਦੀ, ਬੁੜਕਦਾ ਜ਼ਿਆਦਾ। ਤਲਵੰਡੀ ਭਾਈ ਪਹੁੰਚ ਗਏ KS ਵਾਲੇ ਕੋਲ। ਤੇ ਹੁਣ ਆਪਾਂ ਟਰੈਕਟਰ ਵਾਸਤੇ ਵੇਖਣ ਲੱਗੇ ਆ ਬੰਪਰ ਕੋਈ। ਇਹ ਬੰਪਰ ਲਾਹ ਕੇ ਤੇ ਸ਼ਾਇਦ ਓਰੀਜਨਲ ਸਵਰਾਜ ਵਾਲਾ ਬੰਪਰ ਲਾਈਏ, ਜਿਹੜਾ ਥੱਲੋਂ ਲੱਗਦਾ। ਇੱਕ ਟਰੈਕਟਰ ਆ ਖੜਾ, ਛਤਰੀ ਲੱਗਦੀ ਪਈ।
ਇੱਥੇ ਆਪਾਂ ਆਏ ਹਾਂ ਮਸ਼ੀਨ ਦਾ ਸਮਾਨ ਲੈਣ।
ਬੋਲੋ, ਬੋਲੋ, ਨੰਬਰ ਬੋਲੋ। ਆਹ ਲਓ, ਜਿਹੜਾ ਆਪਣੇ ਆਮ ਸੈੱਟ ਚੱਲਦਾ, ਆਮ ਨਾਰਮਲ ਚੱਲਦਾ। ਕੰਬਾਈਨਾਂ ਵਾਲੇ ਸਾਰੇ ਟੋਟਲ ਨੇ।
ਆਹੀ।
ਆਹੀ। ਪਾੜਦੇ ਆ ਪੱਤੇ ਉਹ ਗੱਲ। ਇਹ ਮਤਲਬ ਕਿ ਤਕਰੀਬਨ ਤਕਰੀਬਨ ਸਾਰੇ ਕੰਬਾਈਨ ਵਾਲੇ ਪਏ।
ਰੇਟ ਦਾ ਕੀ ਫਰਕ ਹੈ?
ਰੇਟ ਦਾ ਫਰਕ ਤਾਂ ਹੈਗਾ। ਤਿੰਨ ਸਾਈਜ਼ ਆ ਜਿਹੜਾ ਨਾ ਹੁਣ, ਆਹ ਲਿਓ ਫੜਾਓ। ਭਰਾਂ ਹੋਰ?
ਬਸ।
ਬਾਈ ਜੀ, ਤੁਸੀਂ ਪਾਣੀ ਪੀਓਗੇ?
ਇਹ ਪਾਈ ਦਾ?
ਬਸ ਤੁਸੀਂ ਯਾਰ ਉਸ ਕੰਮ ਨੂੰ ਛੱਡੋ, ਇਹਨੂੰ ਪਾਣੀ ਪੀਓਗੇ?
ਪਾਣੀ ਪੀ ਲਓ।
ਉਹ ਤੁਸੀਂ ਕਹਿਤਾ ਸਮਾਨ ਆਪਾਂ ਉਹ ਜਿਹਾ ਲੈਣਾ, ਫਿਰ ਦੂਜੇ ਦਾ ਮਤਲਬ ਕੋਈ ਨਹੀਂ।
ਆ ਬਾਈ ਚਾਹ ਬਣਾਉਂਦਾ ਸਾਹਮਣੇ ਵਾਲਾ?
ਹਾਂ, ਬਣਾ ਦੇ, ਸਾਰੀ ਬਣਾ ਦੇ।
ਚਾਹ ਕਿਆ ਯਾਰ, ਸਿਰ ਪੀੜ ਕਰਦਾ ਪਿਆ ਸਵੇਰ ਤੋਂ।
ਚਾਹ ਨਹੀਂ ਪੀਤੀ ਆਈ ਸਵੇਰ ਦੀ।
ਨਹੀਂ ਲੈਣਾ ਪਾਈ ਦਾ।
ਉਹ ਓਰੀਜਨਲ ਹੈ।
ਉਹ ਯਾਰ, ਤੁਸੀਂ ਪਾਣੀ ਪੀਓਗੇ ਨਾ ਤੂੰ?
ਓਰੀਜਨਲ ਹੈ, ਟੈਨਸ਼ਨ ਕਿਉਂ ਲੈਣਾ? ਉਹ ਬੇਫਿਕਰ ਆ ਜਾ ਮੇਵੇ।
ਇਹ ਤਾਂ ਲਿਖਿਆ ਨਹੀਂ।
ਤੁਸੀਂ ਪਾਈ ਦੀ ਗੱਲ ਕਰਦੇ ਹੋ ਨਾ?
ਵੱਡਾ ਵੀ ਹੈਗਾ, ਛੋਟਾ ਵੀ ਹੈਗਾ ਨੇ ਵਿੱਚ।
ਕੰਬਾਈਨ ਦੀ 31 75 ਬੈਲਟ ਹੁੰਦੀ ਹੈ ਆਪਣੇ ਕੋਲ। ਕੱਢ ਲੇਗਾ। ਆ ਮੋੜ ਤੇ ਲੈਣੀ ਜੀ?
ਨਹੀਂ, ਨਹੀਂ।
ਛੱਡ ਦੇ, ਛੱਡ ਦੇ, ਛੱਡ ਦੇ। ਹੁਣ ਪਾ ਜੂਗਾ, ਕੀ ਲਿਖਿਆ ਪਹਿਲਾਂ ਵੇਖ ਲੈ।
ਇਹਦੇ ਨਾਲ ਗੱਤੇ ਵਾਲਾ ਸਮਾਨ ਪਾਈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਚਾਬੀ ਸੈੱਟ, ਐਲਕੀ ਸੈੱਟ। ਉਹਦੇ ਬਾਅਦ ਲਾਕ ਪਲਾਸੀ।
ਦੋ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰਾ ਸਮਾਨ ਪੂਰਾ ਹੋਊਗਾ। ਛੱਡ ਦੇ, ਛੱਡ ਦੇ।
ਆ ਪਈ ਥੱਲੇ।
ਦੋ ਲਾਕ ਪਲਾਸੀਆਂ ਹੋ ਗਈਆਂ। ਉਹਦੇ ਬਾਅਦ ਰੇਤੀ ਤੇ ਮੁੱਠਾ।
ਆ ਪਈ। ਚਲ।
ਉਹਦੇ ਬਾਅਦ ਟਾਮੀ 18 ਇੰਚੀ।
ਆ ਪਈ ਆ।
ਉਹਦੇ ਬਾਅਦ ਛੈਣੀਆਂ ਦੋ।
ਧਿਆਨ ਨਾਲ। ਚਲ।
ਉਹਦੇ ਬਾਅਦ 36 ਕਲੀ ਚਾਬੀ।
ਚਲ।
ਉਹਦੇ ਬਾਅਦ ਪੇਚਕਸ ਵੱਡਾ।
ਇਹਨੂੰ ਸਿੱਧਾ ਕਰਕੇ ਪਾ। ਚਲ।
ਦੂਜੇ ਗੱਟੇ 'ਚ ਪਾ ਦੇ ਬਸ।
ਹਾਂ, ਹਾਂ, ਦੂਜੇ ਗੱਟੇ ਪਾਓ। ਆ 16 ਇੰਚੀ ਪੁੱਲਰ ਬਾਹਰ। ਠੀਕ ਹੈ ਜੀ। ਆਹ ਪਾਨਾ ਸੈੱਟ ਲਿਆਓ, ਗੱਟਾ ਲਿਆਓ।
ਪਾਨਾ ਸੈੱਟ। ਉਸ ਤੋਂ ਬਾਅਦ ਪਾਈਪ ਰੈਂਚ 24 ਇੰਚ। ਉਸ ਤੋਂ ਬਾਅਦ ਪਲਾਸ। ਉਸ ਤੋਂ ਬਾਅਦ ਬਾਂਸ। ਆਰੀ ਫਰੇਮ। ਉਸ ਤੋਂ ਬਾਅਦ ਪਾਈ ਦੀ ਕਿੱਟ। ਉਸ ਤੋਂ ਬਾਅਦ 4 ਇੰਚੀ ਕਟਿੰਗ ਵੀਲ ਛੋਟ ਤੇ ਆਹ ਸੁੰਬੇ ਦੇ ਪੈਸੇ ਰਹਿ ਗਏ।
ਉਹ ਚੱਲ ਸੁੰਬੇ ਦੇ ਪੈਸੇ।
ਆ ਲਓ ਬਸ, ਖੁਸ਼ ਹੋ? ਸਮਝੇ ਨਹੀਂ, ਹਿਸਾਬ ਦਾ ਹਿਸਾਬ ਹੀ ਹੈ ਨਾ। ਬਚ ਕਰੀਏ ਨਾ ਕਰੀਏ ਬਸ।
ਆਪਣਾ ਸਮਾਨ ਆਹ ਅਗਲੀ ਗੱਡੀ ਆਪਣੀ।
ਸਾਰੀ ਵੀਡੀਓ ਬਣਾਈ ਜਾਂਦਾ ਹੈ। ਸਮਾਨ ਲੈ ਲੈ, ਲੈ ਕੇ ਚੱਲੇ ਆ।
ਇਹ ਆਪਣਾ ਇੱਕ ਗੱਟਾ ਹੋਰ ਜੇ ਉੱਥੇ ਪਿਆ ਆ। ਉਹ ਵੀ ਲੈ ਲੈਂਦੇ। ਰੱਖਤਾ ਸਾਰਾ ਸਮਾਨ ਤੇ ਹੁਣ ਡਿੱਗੀ ਬੰਦ ਕਰ ਦਈਏ।
ਜੋਧਣੀ ਵੀ ਪਹੁੰਚ ਗਏ ਤਲਵੰਡੀ। ਮਾਸੜ ਜੀ, ਚਾਚਾ ਜੀ ਤੇ ਜੋਧ। ਚੈਕਿੰਗ ਕਰਦਾ ਹੋਇਆ ਜੋਧ ਟਰੈਕਟਰ ਦੀ। ਲੈ ਵੀ ਅਰਸ਼ ਨੇ ਕਰ ਲਈ ਗੱਲ ਪਲੇਟ ਵਾਲੇ ਬੰਪਰ ਦੀ। ਅਰਸ਼ ਨੇ ਕਰ ਲਈ ਗੱਲ ਪਲੇਟ ਵਾਲੇ ਬੰਪਰ ਦੀ। ਫੁੱਫੜ ਵੀ ਪੂਰਾ ਖੁਸ਼ ਏ।
ਬੜਾ ਬੜਾ ਕੇ।
ਫੁੱਫੜ ਦੀ
ਜੇਬ ਢਿੱਲੀ ਹੋਣ ਡਈ, ਫੁੱਫੜ ਖੁਸ਼ ਏ।
ਕੋਈ ਨਹੀਂ, ਪੂਰਾ ਮੈਂ ਨਾ ਟਰੈਕਟਰ ਵੀ ਉਧਰੋਂ ਬਾਜੀ ਬਣ ਜਾਣਾ। ਤੇ ਆਹ ਬੰਪਰ ਆਹ ਲੈ ਕੇ ਆਉਣ ਲੱਗੇ। ਚਾਚੇ ਹਰਦਿਆਲ ਹੋਣੀ ਆਏ ਸੀ, ਰੇਸਾਂ ਰੂਸਾਂ ਮਾਰ ਕੇ ਗਏ। ਹਾਂ, ਇਹਦੇ ਬੰਪਰ ਲੱਗਣਾ ਦੂਜਾ ਮਾਡਲ ਆ। ਦੂਜਾ ਇਹ ਚੁੱਲ੍ਹੇ ਵਾਲਾ ਨਹੀਂ ਨਾ, ਤੇ ਇਹਦਾ ਬੰਨਾ ਦੇ ਦਿੱਤਾ ਆਪਾਂ ਬੰਪਰ ਇਹਦੇ ਇਸ ਮਾਡਲ ਦਾ। ਤੇ ਹੁਣ ਆਪਾਂ ਲੈਣ ਆਵਾਂਗੇ ਤੇ ਉਦਣ ਵੱਖਰਾ ਵਲੌਗ ਬਣਾ ਲਾਂਗੇ, ਉਹ ਵੀ ਵਿਖਾ ਦਾਂਗੇ ਤੁਹਾਨੂੰ ਲਾਉਂਦਾ ਇਹਨੂੰ ਬੰਪਰ। ਤੇ ਹੁਣ ਆਪਾਂ ਆ ਗਏ ਆ ਤੇ ਇੱਥੇ ਮੱਥਾ ਟਿਕਾਉਣ ਆਏ ਆ ਟਰੈਕਟਰ ਨੂੰ, ਨਾਲੇ ਆਪ ਟੇਕਦੇ ਆ। ਹੁਣ ਜਾਂਦੇ ਆ ਅੰਦਰ। ਕੱਢ ਦੇ। ਚਲੋ।
ਮੱਥਾ ਟੇਕ ਕੇ ਆ ਗਏ ਆਪਾਂ ਬਾਹਰ ਤੇ ਬਾਬਾ ਜੀ ਨੇ ਆਪਾਂ ਨੂੰ ਪਲਕ ਦਿੱਤੀ ਟਰੈਕਟਰ ਤੇ ਬੰਨ੍ਹਣ ਵਾਸਤੇ ਤੇ ਆਪਾਂ ਲੈ ਲਈ ਤੇ ਬੰਨ੍ਹਤੀ। ਹੁਣ ਤੁਰਨ ਲੱਗੇ ਆ। ਹੁਣ ਡਰਾਈਵਿੰਗ ਕਰਨ ਲੱਗੇ ਗੁਰਮੁਖ ਸਿੰਘ ਜੀ। ਕੱਢ ਲਿਆ ਗੇਅਰ, ਕਹਿੰਦੇ ਮੁੰਡਾ ਮਾਰਨ ਲੱਗਾ ਸਲਫ। ਇਹ ਬਾਈ ਜੀ, ਕੀ Review ਨੇ?
ਬਹੁਤ ਸੋਹਣਾ ਟਰੈਕਟਰ ਹੈ, ਬਹੁਤ ਚਲਾਈ ਦਾ ਘੈਂਟ ਹੈ ਜੀ।
ਤੇ ਟਰੈਕਟਰ ਫਿਰ 855 855 ਹੀ ਹੈ?
55 55 ਜੀ।
ਹਾਂਜੀ, ਵੇਖੋ ਜੀ, ਵਲੌਗ ਦੇ ਵਿੱਚ ਮੁੰਡਾ ਮੰਨਿਆ ਵੀ 855 ਦਾ 855 ਹੀ ਹੈ। ਚਲੋ ਤੁਰਦੇ ਹੁਣ। ਗੁਰੂ ਘਰ ਦੇ ਅੱਗੇ ਰੇਸ ਨਹੀਂ ਮਾਰੀਦੀ, ਹਾਰਨ ਮਾਰੀਦਾ। ਚੱਲ। ਗੇਅਰ ਮਾਰ। ਤਾਂ ਅਰਸ਼ ਦੇ ਘਰੇ ਆਪਾਂ ਪਹੁੰਚ ਗਏ ਆਂ। ਗੁਰਮੁਖ ਟਰੈਕਟਰ ਚਲਾਉਂਦੇ ਹੋਏ, ਬੜਾ ਮੁੰਡਾ ਨਵੇਂ ਟਰੈਕਟਰ ਘਰੇ ਵਾੜਦਾ ਏ ਜੀ। ਚੱਲ। ਤੇਲ ਚੋਇਆ ਗਿਆ, ਕਹਿੰਦੇ ਆ ਜਾਂਦਾ ਘਰੇ। 855, ਉਹ ਖੜਾ ਅਰਜਨ। ਬੱਸ ਡੱਕਤਾ ਟਰੈਕਟਰ ਕਹਿੰਦੇ। ਹੋਇਓ ਦੁਆਲੇ।
ਯਾਰ।
ਹਾਂਜੀ, Review ਦਿਓ ਟਰੈਕਟਰ ਬਾਰੇ। ਕਿਵੇਂ ਦਾ ਲੱਗਾ ਟਰੈਕਟਰ?
ट्रैक्टर बढ़िया है।
ਅੱਛਾ।
शो भी बढ़िया है, लाल गाड़ी बड़ी मस्त है।
ਅੱਛਾ।
छतरी भी हाई क्लास है।
ਅੱਛਾ।
हाँ, शो भी बहुत बढ़िया है।
ਅੱਛਾ, ਬੰਪਰ ਬਾਰੇ ਕੀ ਕਹਿੰਦੇ?
बम्पर बदलना पड़ेगा दूसरा।
ਅੱਛਾ, ਕਿਹੜਾ ਲਾਉਣਾ ਪੜੇ, ਪਲੇਟ ਵਾਲਾ?
प्लेट वाला।
ਹਾਂ, ਪਲੇਟ ਵਾਲਾ। ਅੱਛਾ, ਤੇ ਟਰੈਕਟਰ ਕਿਵੇਂ ਫਿਰ, ਇੰਜਨ ਗੇਅਰ ਦਾ ਕਿਵੇਂ?
अब गियर अब तो हमको चलाना थोड़ा आता है कि मालूम है।
ਨਹੀਂ, ਇੰਜਨ ਗੇਅਰ ਦਾ ਤੇ ਓਕੇ ਹੈ ਨਾ ਟਰੈਕਟਰ?
हाँ, ओके है।
ਹਾਂ, ਤੇ ਆਵਾਜ਼ ਕਿਵੇਂ, ਪਾੜਦਾ ਕਿ ਨਹੀਂ ਕਿਰਲੋਸਕਰ ਇੰਜਨ?
ਆਵਾਜ਼ तो बहुत बढ़िया।
ਹਾਂ, ਆਵਾਜ਼ ਤਾਂ ਕਹਿੰਦੇ ਬੜੀ ਵਧੀਆ। ਨਹੀਂ, ਫਿਰ 855 855 ਹੀ।
हाँ हाँ।
ਦੋਆ ਕੀ ਏ?
800
55। 855 ਹੀ ਹੈ।
हाँ।
ਹਾਂ, ਠੀਕ ਠੀਕ ਹੈ। ਤੇ ਇਹ 10 ਮਾਡਲ ਰਿਵਰਸ ਪੀਟੀਓ ਏ।
हाँ। ਆਹੋ।
ਹਾਂ, ਤੇ ਇਹ ਟਰੈਕਟਰ ਫਿਰ ਪੂਰਾ ਜ਼ੋਰ ਲਾਉਂਦੇ ਨੇ।
बड़ा जोर लगा तभी तो ये लाया।
ਹਾਂ, ਗੱਲ ਤਾਂ ਤੇਰੀ ਸਹੀ। ਚੱਲ, ਬਹੁਤ ਬਹੁਤ ਧੰਨਵਾਦ। ਇਹ ਤੇਰੀ ਸਾਰੀ ਕਲਿੱਪ ਵਲੌਗ 'ਚ ਲੱਗੇਗੀ। ਹੈਂ, ਵੀਡੀਓ ਤੈਨੂੰ ਦਿਖਾਉਣਾ, ਵਲੌਗ ਵੀ ਪਾਵਾਂਗੇ। ਹਾਂ, ਚੱਲ ਠੀਕ ਹੈ। ਘਰੇ ਆਪਾਂ ਆ ਗਏ ਹਾਂ ਤੇ ਆਹ ਸਮਾਨ ਆਪਾਂ ਲੈ ਕੇ ਆਂਦਾ ਮਸ਼ੀਨ ਵਾਸਤੇ, ਇਹਦੀ ਖੋਲਾ ਕੱਸੀ ਵਾਸਤੇ। ਅਜੇ ਵਿੱਚ ਜਿਹੜੀ ਰਿਪੇਅਰ ਹੋਣੀ ਉਹ ਵੱਖਰੀ, ਉਹ ਵੀ ਲਿਆਉਣਾ ਸਮਾਨ। ਇੰਨੇ ਕੁ ਸਮਾਨ ਤੇ 10,000 ਰੁਪਿਆ ਲੱਗ ਗਿਆ ਅੱਜ। ਤੇ ਅੱਜ ਦੇ ਵਲੌਗ 'ਚ ਇੰਨਾ ਹੀ, ਮਿਲਦੇ ਹਾਂ ਬੰਪਰ ਵਾਲੇ ਨਵੇਂ ਵਲੌਗ ਦੇ ਵਿੱਚ ਜਾਂ ਮਸ਼ੀਨ ਖੋਲ੍ਹਣ ਵਾਲੇ ਵਲੌਗ ਦੇ ਵਿੱਚ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਹੋਈ ਕਰ ਦਿਓ ਲਾਈਕ। ਧੰਨਵਾਦ।